ਮੇਰਾ ਖਿਆਲ ਹੈ ਵੀ ਜਿੰਨੇ ਵੀ ਆਪਣੇ ਸਿਪਾਹੀ ਸੀ, ਮੈਂ ਇਹਨੂੰ ਕਦੇ ਮੈਚ ਨਹੀਂ ਕਹਿੰਦਾ, ਮੈਂ ਇਹਨੂੰ ਲੜਾਈ ਕਹਿੰਦਾ, ਜੰਗ। ਮੇਰੇ ਲਈ ਹਰ ਕਦਮ ਇੱਕ ਜੰਗ ਦਾ ਮੈਦਾਨ ਹੈ, ਜਿਹੜਾ ਮੈਦਾਨੇ ਜੰਗ ਦੇ ਵਿੱਚ ਸਿਪਾਹੀ ਲੜਾਉਣ ਵਾਲਾ ਜਰਨੈਲ ਚਾਹੀਦਾ। ਲੜਾਉਣ ਵਾਲਾ ਜਰਨੈਲ Shubman Gill ਸੀ, ਜਿਹਨੇ ਲੜਾਈ ਐਸੇ ਬੱਚੇ ਲੜਾਏ ਕਿਉਂਕਿ ਖੁਦ ਅੱਗੇ ਹੋ ਕੇ ਲੜਿਆ। ਸੱਤ ਸੌ ਛਿਹੱਤਰ ਰਨ ਸੁਨੀਲ ਗਾਵਸਕਰ ਨੇ ਵੈਸਟ ਇੰਡੀਜ਼ ਡੈਬਿਊ 'ਚ ਕੀਤੇ ਸੀ ਤੇ Shubman Gill ਨੇ ਕੈਪਟਨਸੀ ਦੀ ਡੈਬਿਊ ਦੇ ਵਿੱਚ ਸੱਤ ਸੌ ਛਿਹੱਤਰ ਰਨ ਕੀਤੇ ਨੇ। ਗੌਤਮ ਐਡਾ ਵੱਡਾ ਕੋਚ ਹੈ, ਐਡਾ ਫੋਰਸਾਈਟਡ ਹੈ। ਮੈਂ ਸਮਝਦਾ ਗੌਤਮ ਤੇ ਯੁਵਰਾਜ ਸਿੰਘ ਸਭ ਤੋਂ ਵੱਡਾ ਪੇਅਰ ਹੈ ਇਸ ਵਰਲਡ ਦੇ ਵਿੱਚ, ਜਿੱਥੇ ਕ੍ਰਿਕਟ ਦੀ ਸਮਝ ਤੇ ਕ੍ਰਿਕਟ ਦੀ ਕੋਚਿੰਗ ਦੀ ਗੱਲ ਹੈ।
ਬਹੁਤ ਵਾਰ ਓਵਰਸੀਜ਼ ਟੂਰ ਹੁੰਦੇ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ, ਪਰ ਇਸ ਵਾਰ ਦੇ ਟੂਰ ਦੇ ਚਰਚੇ ਨੇ ਕਿਉਂਕਿ ਬਿਲਕੁਲ ਯੰਗਸਟਰ, ਬਿਲਕੁਲ ਨਵੇਂ ਮੁੰਡੇ ਇੰਗਲੈਂਡ ਜਾਂਦੇ ਨੇ ਤੇ ਧਮਾਕੇਦਾਰ ਸੀਰੀਜ਼ ਰਹੀ ਹੈ।
ਹਾਂਜੀ।
ਤੁਹਾਡੀ ਨਜ਼ਰ ਦੇ ਵਿੱਚ ਪਹਿਲਾ ਕਮੈਂਟ ਕੀ ਹੈ?
ਪਹਿਲਾਂ ਤਾਂ ਮੈਂ ਵਧਾਈ ਤੁਹਾਨੂੰ ਸਾਰੇ ਪ੍ਰੈਸ ਵਾਲਿਆਂ ਨੂੰ ਦੇਣਾ ਚਾਹੁੰਦਾ, ਹਿੰਦੁਸਤਾਨ ਦੇ ਸਾਰੇ ਪ੍ਰੈਸ ਵਾਲੇ ਚੈਨਲ ਵਾਲਿਆਂ ਨੂੰ, ਕਿਉਂਕਿ
ਹੂੰ
ਤੁਸੀਂ ਸਾਰਿਆਂ ਨੇ ਜਿਹੜੀ ਐਤਕੀ ਪੋਜ਼ਿਟਿਵਿਟੀ ਰੱਖੀ ਹੈ ਟੀਮ ਦੇ ਨਾਲ, ਨੁਕਤਾਚੀਨੀ ਨਹੀਂ ਕੀਤੀ।
ਹੂੰ ਹੂੰ ਹੂੰ
Shubman Gill ਕਪਤਾਨ ਬਣਿਆ, ਬਹੁਤ ਇੱਧਰ ਉੱਧਰ ਨੁਕਤਾਚੀਨੀਆਂ ਹੋਈਆਂ,
ਹੂੰ
ਉਹਦੇ ਪਿੱਛੇ ਬਹੁਤ ਵੱਡੇ ਦਰੋਣਾਚਾਰੀਆ ਦਾ ਹੱਥ ਹੈ।
ਹੂੰ
ਦਰੋਣਾਚਾਰੀਆ ਤੋਂ ਵੀ ਤਾਂ ਜੇ ਕੋਈ ਹੈ ਤਾਂ ਉਹ ਰੱਬ ਦਾ ਹੱਥ ਹੈ।
ਹੂੰ
ਉਹਦਾ ਹੱਥ Shubman Gill ਤੇ, ਅਭਿਸ਼ੇਕ ਤੇ ਹੈ।
ਹੂੰ
ਔਰ ਜਦ ਕੋਈ ਗੁਰੂ, ਜਦ ਕੋਈ ਕੋਚ ਕਿਸੇ ਦੇ ਨਾਲ ਦਿਲੋਂ ਸਾਂਝ ਰੱਖਦਾ ਹੈ, ਇਮੋਸ਼ਨਲੀ ਸਾਂਝ ਰੱਖਦਾ ਹੈ, ਉਹ ਹਮੇਸ਼ਾ ਹੀ ਇੱਕ ਅਲੱਗ ਤੇ ਬਹੁਤ ਵੱਡਾ ਪਲੇਅਰ ਬਣਦਾ, ਜਿਵੇਂ ਯੁਵਰਾਜ ਸਿੰਘ ਆਪ ਸੀ।
ਹੂੰ ਹੂੰ
ਲੋਕੀ ਕਹਿੰਦੇ ਨੇ ਕਿ ਨਾ ਉਹ ਪਹਿਲਾਂ ਕਦੇ ਕਿਸੇ ਮਾਂ ਨੇ ਜੰਮਿਆ ਤੇ ਨਾ ਜੰਮੂਗੀ ਤੇ ਨਾ ਕੋਈ ਹੈਗਾ।
ਹੂੰ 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 ਬਿਲਕੁਲ, ਇੰਡੀਅਨ ਟੀਮ ਦੇ ਕੋਚ ਗੌਤਮ ਗੰਭੀਰ ਕਹਿੰਦੇ ਨੇ।
ਤੁਹਾਡੇ ਸਾਹਮਣੇ ਦੁਨੀਆ ਕਹਿੰਦੀ, ਮੈਂ ਨਹੀਂ ਕਹਿੰਦਾ। ਇੱਕ ਤਾਂ ਹਾਂਜੀ, ਉਹ ਤਾਂ ਇੱਕ ਉਹ ਫੈਕਟਰ ਹੈ।
ਹੂੰ
ਇੱਕ ਫੈਕਟਰ ਇਹ ਹੈ ਕਿ ਜਦ ਵੀ ਮੁੰਡੇ ਸਿਲੈਕਟ ਹੁੰਦੇ ਇੰਡੀਅਨ ਟੀਮ ਦੇ ਵਿੱਚ, ਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਫਲਾਨਾ ਹੋਣਾ ਚਾਹੀਦਾ ਸੀ, ਧਮਕਾ ਨਹੀਂ ਹੋਣਾ ਚਾਹੀਦਾ ਸੀ। ਇਹ ਐਤਕੀ ਪ੍ਰੈਸ ਨੇ ਬਿਲਕੁਲ ਨਹੀਂ ਕੀਤਾ।
ਹੂੰ
ਸਭ ਤੋਂ ਵੱਡੀ ਵਧਾਈ ਪ੍ਰੈਸ ਵਾਲੇ ਨੂੰ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਇਸ ਕਰਕੇ ਕਹਿਣਾ ਕਿ you are the father of the nation.
ਹੂੰ
ਤੁਸੀਂ ਕਿਸੇ ਵੀ ਮੁਲਕ ਦੇ ਪ੍ਰੈਸ ਵਾਲੇ ਪਿਓ ਹੋ।
ਹੂੰ ਜੀ।
ਪਿਓ ਦਾ ਦਰਜਾ ਬਹੁਤ ਵੱਡਾ ਹੁੰਦਾ, ਰਿਸਪੌਂਸਿਬਿਲਿਟੀ ਹੁੰਦੀ ਹੈ। ਐਤਕੀ ਪਹਿਲੀ ਵਾਰੀ ਮੈਂ ਦੇਖਿਆ ਜੇ ਆਪਾਂ ਮੈਚ ਹਾਰੇ ਵੀ ਬਾਈ ਰਨਾਂ ਤੋਂ, ਤੇ ਪ੍ਰੈਸ ਵਾਲਿਆਂ ਨੇ ਕਿਹਾ ਜੀ ਕਿਆ ਖੇਡੇ, ਦੁਨੀਆ ਨੇ ਕਿਹਾ ਜੀ ਕਿਆ ਬਾਤ ਹੈ।
ਹੂੰ
ਅਸੀਂ ਮੈਚ ਜਿੱਤੇ ਦੋ, ਕੱਲ ਮੈਚ ਜਿੱਤਿਆ, ਇੱਕ ਪਹਿਲਾਂ ਜਿੱਤਿਆ।
ਹੂੰ
ਮੇਰਾ ਖਿਆਲ ਹੈ ਵੀ ਜਿੰਨੇ ਵੀ ਆਪਣੇ ਸਿਪਾਹੀ ਸੀ, ਮੈਂ ਇਹਨੂੰ ਕਦੇ ਮੈਚ ਨਹੀਂ ਕਹਿੰਦਾ, ਮੈਂ ਇਹਨੂੰ ਲੜਾਈ ਕਹਿੰਦਾ, ਜੰਗ।
ਹੂੰ
ਮੇਰੇ ਲਈ ਹਰ ਕਦਮ ਇੱਕ ਜੰਗ ਦਾ ਮੈਦਾਨ ਹੈ।
ਹੂੰ
ਬੇਸ਼ੱਕ ਉਹ ਤੁਹਾਡੀ ਪਰਸਨਲ ਲਾਈਫ ਹੈ, ਬੇਸ਼ੱਕ ਉਹ ਤੁਹਾਡੀ ਪੋਲੀਟੀਕਲ ਲਾਈਫ ਹੈ, ਸੋਸ਼ਲ ਲਾਈਫ ਹੈ, ਤੁਹਾਡੀ ਉਹ ਸਪੋਰਟਸ ਲਾਈਫ ਹੈ, ਕਿਸੇ ਤਰ੍ਹਾਂ ਦੀ ਵੀ ਜ਼ਿੰਦਗੀ ਤੁਸੀਂ ਜੀ ਰਹੇ ਹੋ, ਉਹ ਇੱਕ ਜੰਗ ਹੈ। ਜ਼ਿੰਦਗੀ 'ਚ ਰੋਜ਼ ਜੰਗ ਲੜਨੀ ਪੈਂਦੀ ਹੈ ਆਪਣੇ ਆਪ ਨਾਲ।
ਹੂੰ
ਔਰ ਮੇਰੇ ਖਿਆਲ ਬੱਚਿਆਂ ਨੂੰ ਐਤਕੀ ਪਹਿਲੀ ਵਾਰੀ ਇਹ ਮਹਿਸੂਸ ਹੋਇਆ ਕਿ ਜੇ ਅਸੀਂ ਹਾਰੇ ਹਾਂ ਤਾਂ ਸਾਡੇ ਦੇਸ਼ ਦੇ ਪ੍ਰੈਸ ਵਾਲੇ, ਚੈਨਲ ਵਾਲੇ ਤੇ ਲੋਕ ਸਾਡੇ ਨਾਲ ਖੜੇ ਆ। ਇਹ ਬੜੀ ਵੱਡੀ ਹਿੰਮਤ ਮਿਲੀ ਔਰ ਮੈਂ ਤੁਹਾਨੂੰ ਓਨੈਸਟਲੀ ਗੱਲ ਕਹਿ ਰਿਹਾ, ਮੈਨੂੰ ਆਪ ਨੂੰ ਬੜਾ ਚੰਗਾ ਲੱਗਿਆ। ਇਸ ਕਰਕੇ ਮੈਂ ਹਰ ਪ੍ਰੈਸ ਵਾਲੇ ਨਾਲ ਹੁਣ ਇਹ ਗੱਲ ਕਰਨਾ ਚਾਹੁੰਦਾ ਕਿਉਂਕਿ ਮੇਰੀ ਡਿਊਟੀ ਬਣ ਗਈ ਹੈ। ਸੋ ਜਿਹੜੀ ਟੀਮ ਲੜੀ ਹੈ, ਕਹਿੰਦੇ ਜਰਨੈਲ ਬਹੁਤ ਤਕੜਾ ਹੋਵੇ। ਮੈਂ ਕਈ ਵਾਰੀ ਅਲੈਗਜ਼ੈਂਡਰ ਦੀ ਕਿਤਾਬ ਪੜ੍ਹਦਾ, ਦੋ ਤਿੰਨ ਵਾਰੀ ਪੜ੍ਹ ਲਈ।
ਜੀ।
ਮੈਂ ਕਿਹਾ ਵੀ ਬੱਤੀ ਸਾਲਾਂ ਦੀ ਉਮਰ ਦੇ ਵਿੱਚ ਸਾਰੀ ਦੁਨੀਆ ਫਤਿਹ ਕਰਕੇ ਉਹ ਬੰਦਾ ਇਸ ਦੁਨੀਆ ਤੋਂ ਚਲਾ ਵੀ ਗਿਆ।
ਹੂੰ
ਕੀ ਐਸੀ ਗੱਲ ਸੀ ਕਿ ਜਿਹੜੀ ਉਹ ਉਸ ਬੰਦੇ ਨੂੰ ਐਡਾ ਵੱਡਾ ਜਰਨੈਲ ਬਣਾਉਂਦੀ ਹੈ, ਹਰੀ ਸਿੰਘ ਨਲੂਏ ਨੂੰ, ਇਹਨਾਂ ਨੂੰ?
ਹੂੰ
ਮੈਂ ਕਾਫੀ ਕਿਤਾਬਾਂ ਪੜ੍ਹਦੇ ਪੜ੍ਹਦੇ ਮੈਂ ਚੋਂ ਇੱਕ ਟਿੱਸਾ ਕੱਢਿਆ ਕਿ ਜਿਹੜਾ ਇਹਦਾ ਗੁਰੂ ਸੀ ਨਾ, ਉਹਦਾ ਬਾਪ ਅਲੈਗਜ਼ੈਂਡਰ ਦਾ ਪਿਤਾ, ਉਹਦੀ ਦੇਣ ਹੈ, ਉਹਨੇ ਇਹਨੂੰ ਇੱਕ ਘੋੜਾ ਦਿੱਤਾ ਸੀ ਜਿਸ ਘੋੜੇ ਨਾਲ ਇਹ ਸਾਰੀਆਂ ਜੰਗਾਂ ਜਿੱਤਿਆ ਤੇ ਘੋੜੇ ਦੇ ਨਾਲ ਹੀ ਵੀ ਮਰ ਗਿਆ।
ਹੂੰ
ਉਹ ਹੁਣ ਬਾਪ ਦੀ ਟ੍ਰੇਨਿੰਗ ਇਹੋ ਜਿਹੀ ਸੀ ਕਿ ਸ਼ੁਰੂ ਤੋਂ ਉਹਨੇ ਇਹੋ ਜਿਹੇ ਨੂੰ ਟ੍ਰੇਨ ਕਰਨਾ ਸ਼ੁਰੂ ਕੀਤਾ ਕਿ ਅਲੈਗਜ਼ੈਂਡਰ ਦਾ ਗ੍ਰੇਟ ਬਣਿਆ ਬੱਤੀ ਸਾਲ ਦੀ ਉਮਰ 'ਚ। I think ਇਹੀ ਕੁਝ ਇੰਡੀਅਨ ਟੀਮ ਦੇ ਨਾਲ ਹੋਇਆ ਇੰਗਲੈਂਡ ਦੇ ਵਿੱਚ। ਕੁਝ ਗੋਰਿਆਂ ਨੂੰ ਗਲਤਫਹਿਮੀ ਵੀ ਸੀ ਕਿ ਅਸੀਂ ਕ੍ਰਿਕਟ ਅਸੀਂ ਸ਼ੁਰੂ ਕੀਤੀ ਹੈ ਤਾਂ ਅਸੀਂ ਜਗੀਰ ਹੈ, ਤੇ ਮੈਂ ਉਹਨਾਂ ਐਤਕੀ ਕਿਹਾ ਵੀ ਸੀ ਵੀ ਇਹ ਕ੍ਰਿਕਟ ਕਿਸੇ ਦੇ ਬਾਪ ਦੀ ਜਗੀਰ ਨਹੀਂ, ਜਿਹੜਾ ਮੈਦਾਨੇ ਜੰਗ ਦੇ ਵਿੱਚ ਸਿਪਾਹੀ ਲੜਾਉਣ ਵਾਲਾ ਜਰਨੈਲ ਚਾਹੀਦਾ। ਲੜਾਉਣ ਵਾਲਾ ਜਰਨੈਲ Shubman Gill ਸੀ, ਜਿਹਨੇ ਲੜਾਈ ਐਸੇ ਬੱਚੇ ਲੜਾਏ ਕਿਉਂਕਿ ਖੁਦ ਅੱਗੇ ਹੋ ਕੇ ਲੜਿਆ। ਸੱਤ ਸੌ ਛਿਹੱਤਰ ਰਨ ਸੁਨੀਲ ਗਾਵਸਕਰ ਨੇ ਵੈਸਟ ਇੰਡੀਜ਼ ਡੈਬਿਊ 'ਚ ਕੀਤੇ ਸੀ ਤੇ Shubman Gill ਨੇ ਕੈਪਟਨਸੀ ਦੀ ਡੈਬਿਊ ਦੇ ਵਿੱਚ ਸੱਤ ਸੌ ਛਿਹੱਤਰ ਰਨ ਕੀਤੇ ਨੇ। ਤੇ ਮੈਂ ਸਮਝਦਾ ਕਿ ਵੀ ਇਹ ਉਹ ਜਰਨੈਲ, ਜਦ ਆਪਾਂ ਸ਼ੁਰੂ ਸ਼ੁਰੂ ਚ ਕਹਿ ਰਹੇ ਸੀ ਕਿ ਬਈ ਇਮਤਿਹਾਨ ਤਾਂ ਅੱਗ ਦਾ ਦਰਿਆ ਦੇ ਵਿੱਚੋਂ ਜਾਣਾ ਪੈਣਾ, ਪਰ Shubman Gill ਨੇ ਕੱਲਾ ਨਹੀਂ ਗਿਆ, ਸਾਰੀ ਟੀਮ ਨੂੰ ਅੱਗ ਦੇ ਦਰਿਆ ਚੋਂ ਲੜਨਾ ਸਿਖਾਇਆ। ਜੋ ਕੱਲ ਹੋਇਆ ਉਹ ਸ਼ਾਇਦ ਮੇਰੀ ਜ਼ਿੰਦਗੀ ਦੂਜੀ ਵਾਰੀ ਹੋਇਆ ਦੇਖਿਆ ਜੋ ਮੈਂ। ਉੱਨੀ ਸੌ ਇਕਿਆਸੀ ਦੇ ਵਿੱਚ ਅਸੀਂ ਆਸਟ੍ਰੇਲੀਆ ਤੋਂ ਮੈਚ ਜਿੱਤਿਆ ਸੀ, ਮੈਲਬਰਨ ਟੈਸਟ ਮੈਚ, ਜਿਹਦੇ ਵਿੱਚ ਕਪਿਲ ਦੇਵ ਨੇ ਇੰਜਰਡ ਹੋ ਕੇ ਇੰਜੈਕਸ਼ਨ ਲਗਾ ਕੇ ਗੋਡੇ ਦੇ ਵਿੱਚ, ਥਾਈ ਦੇ ਵਿੱਚ ਗੇਂਦ ਪਾਇਆ ਸੀ। ਐਡਾ ਵੱਡਾ ਗੱਡਾ ਪਿਆ ਸੀ ਔਰ ਉਹਨੇ ਗੇਂਦ ਪਾਇਆ ਸੀ ਤਾਂ ਅੱਸੀਆਂ ਤੇ ਟੀਮ ਆਊਟ ਕਰਤੀ ਸੀ। ਇੱਕ ਸੌ ਤੀਹ ਰਨ ਚਾਹੀਦੇ ਜਿੱਤਣ ਵਾਸਤੇ ਆਸਟ੍ਰੇਲੀਆ। ਠੀਕ ਹੈ ਜੀ। ਇੱਕ ਮੈਂ ਕੱਲ ਮੁਹੰਮਦ ਸਿਰਾਜ ਜੀ ਨੂੰ ਤੁਸੀਂ ਟੀਮ ਚੋਂ ਕੱਢਤਾ ਸੀ,
ਹੂੰ ਡੀਐਸਪੀ ਸਾਹਿਬ ਨੂੰ,
ਠੀਕ ਹੈ, ਉਹਨੂੰ ਤੁਸੀਂ ਵਾਪਸ ਗੌਤਮ ਗੰਭੀਰ ਨੇ ਲੈ ਕੇ ਆਂਦਾ ਲੜ ਕੇ ਵੀ ਮੈਂ ਪਾਉਣਾ ਮੁੰਡਾ ਹੈ। ਗੌਤਮ ਐਡਾ ਵੱਡਾ ਕੋਚ ਹੈ, ਐਡਾ ਫੋਰਸਾਈਟਡ ਹੈ। ਮੈਂ ਸਮਝਦਾ ਗੌਤਮ ਤੇ ਯੁਵਰਾਜ ਸਿੰਘ ਸਭ ਤੋਂ ਵੱਡਾ ਪੇਅਰ ਹੈ ਇਸ ਵਰਲਡ ਦੇ ਵਿੱਚ, ਜਿੱਥੇ ਕ੍ਰਿਕਟ ਦੀ ਸਮਝ ਤੇ ਕ੍ਰਿਕਟ ਦੀ ਕੋਚਿੰਗ ਦੀ ਗੱਲ ਹੈ। ਉਹ ਮੁਹੰਮਦ ਸਿਰਾਜ ਨੇ ਕੱਲ ਭਾਜੀ ਪੰਜਾਹ ਓਵਰ ਪਾਏ, ਪੰਜਾਹ ਓਵਰ, ਔਰ ਉਹਨੇ ਇੱਕ ਸੌ ਸੰਤਾਲੀ ਦੀ ਸਪੀਡ ਤੇ ਗੇਂਦ ਪਾਈ ਹੈ। ਜਿਹੜਾ ਉਹਨੇ ਯਾਰਕਰ ਮਾਰਿਆ, ਮਾਰ ਮਾਰ ਪੈਡਾਂ ਤੇ ਗੋਰਿਆਂ ਦੇ ਟੰਗਾਂ ਸਜਾਤੀਆਂ, ਤੇ ਜਿਹੜਾ ਉਹਨੇ ਬਾਊਂਸਰ ਮਾਰਿਆ ਉਹਨੂੰ ਨਜ਼ਰ ਨਹੀਂ ਆਇਆ ਕਿੱਥੋਂ ਤੇ ਕਿੱਥੇ ਗਿਆ। ਇਸ ਯੀਸ ਦੇ ਨਾਲ ਬਾਕੀ ਪਲੇਅਰ ਇੱਕ ਇੱਕ ਫੌਜੀ ਲੜਿਆ।
ਸੋ ਮੈਂ ਸਮਝਦਾ ਇਹ ਜੰਗ ਬਰਾਬਰ ਨਹੀਂ ਹੋਈ, ਇਹ ਜੰਗ ਹਿੰਦੁਸਤਾਨ ਜਿੱਤ ਕੇ ਆਇਆ, ਅਸੀਂ ਜਿੱਤੀ ਹੈ, ਕਿਉਂਕਿ ਜਿੰਨੀ ਕੁ ਵਾਹ ਗੋਰਿਆਂ ਨੇ ਲਾਉਣੀ ਸੀ ਲਾਤੀ ਉਹਨਾਂ ਨੇ ਜੀ। ਤਿੰਨ ਚਾਰ ਐਲਬੀਡਬਲਿਊ ਸੀਗੇ, ਨਹੀਂ ਦਿੱਤੇ। ਅਸੀਂ ਰਿਵਿਊ ਤਾਂ ਨਹੀਂ ਲਏ ਕਿ ਕਿਤੇ ਪਾਰਟਿਕੂਲਰ ਚੀਜ਼ ਤੇ ਜਾ ਕੇ ਰਿਵਿਊ ਲਵਾਂਗੇ, ਅਜੇ ਜੰਗ ਪਈ ਹੈ। ਇਹ ਕਪਤਾਨ ਦੀ ਸੋਝੀ ਹੈ ਕਿ ਮੈਂ ਰਿਵਿਊ ਨਹੀਂ ਲੈਣਾ। ਹਾਲਾਂਕਿ ਜੇ ਜਿਹੜੀ ਬਾਲ ਵੱਜੀ ਸੀ ਇਹਦੇ ਤੇ, ਆਪਣੇ ਤੇ ਰੂਟ ਤੇ, ਉਹ ਉਦੋਂ ਛਪੰਜਾ ਤੇ ਬੈਟਿੰਗ ਕਰ ਰਿਹਾ ਸੀ ਤਾਂ ਆਊਟ ਸੀ ਪਲੰਪ, ਪਰ ਲਿਆ ਨਹੀਂ ਕਿਉਂਕਿ ਇੱਕ ਰਿਵਿਊ ਸਾਡਾ ਖਰਾਬ ਹੋ ਗਿਆ ਸੀ। ਦੋ ਰਿਵਿਊ ਬਚੇ ਸੀ। Shubman Gill ਕਹਿੰਦਾ ਸੀ ਕਲੋਜ਼ ਜਾ ਕੇ ਕਿਤੇ ਰਿਵਿਊ ਲਵਾਂਗਾ, ਔਰ ਲਿਆ ਤੇ ਆਪਾਂ ਆਊਟ ਕੀਤਾ। ਸੋ ਅੱਛਾ ਜਰਨੈਲ ਆਰਡੀਨਰੀ ਫੌਜੀਆਂ ਨੂੰ ਵੀ ਲੜਾ ਜਾਂਦਾ ਮੋਟੀਵੇਸ਼ਨ ਕਰਕੇ। ਆ ਗੱਲ ਹੀ ਕੋਈ ਨਹੀਂ, ਅੱਗ ਦਾ ਚੱਕ ਦਿਆਂਗੇ, ਸੌ ਸੌ ਗੋਲੀਆਂ ਵੱਜਣਗੀਆਂ, ਜਦ ਤੱਕ ਡਿੱਗਦੇ ਨਹੀਂ ਤਦ ਤੱਕ ਲੜਦੇ ਰਵਾਂਗੇ। ਇਹ ਹਿੰਦੁਸਤਾਨ ਦੀ ਟੀਮ ਨੇ ਕੀਤਾ। ਮੇਰਾ ਖਿਆਲ ਹੈ ਮੇਰੇ ਕੋਲ ਐਡੇ ਵੱਡੇ ਸ਼ਬਦ ਹੀ ਹੈ ਨਹੀਂ। Shubman Gill ਦੀ ਸਭ ਤੋਂ ਵੱਡੀ ਵਧਾਈ ਉਹਦੇ ਪਿਤਾ ਜੀ ਨੂੰ, ਜਿਨ੍ਹਾਂ ਨੇ ਉਸ ਬੱਚੇ ਨੂੰ ਪੰਜ ਸਾਲ ਦੀ ਉਮਰ ਤੋਂ ਲੈ ਕੇ ਆਪ ਆਪਣੇ ਅੰਡਰ ਵਿੰਗ ਟ੍ਰੇਨਿੰਗ ਕੀਤੀ, ਕ੍ਰਿਕਟ ਖਿਲਾਈ, ਪ੍ਰੈਕਟਿਸ ਕਰਾਈ।